C K boutique video ਵੇਖਣ ਵਾਲੀਆਂ ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ, ਸਾਰੀਆਂ ਲੜਕੀਆਂ ਨੂੰ ਜਿਹੜੇ ਕਿ ਘਰੇ YouTube channel ਵੇਖ ਕੇ ਜਾਣਕਾਰੀ ਲੈਂਦੀਆਂ ਨੇ। ਇਸ ਕਰਕੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਨੈਕ ਡਿਜ਼ਾਈਨ ਬਣਾਉਣਾ। ਪਹਿਲਾਂ ਆਪਾਂ ਪਲਾਜ਼ੋ ਵਗੈਰਾ ਡਿਜ਼ਾਈਨ, ਹੋਰ ਲੈਸਾਂ ਵਗੈਰਾ ਦਾ ਡਿਜ਼ਾਈਨ ਦੱਸੇ ਸੀਗੇ। ਅੱਜ ਆਪਾਂ ਦੱਸਾਂਗੇ ਤੁਹਾਨੂੰ ਜਿਵੇਂ ਜੋਰਜੱਟ ਦਾ ਆਪਣਾ ਸੂਟ ਆ, ਇਹਦੇ ਤੇ ਕਢਾਈ ਕੀਤੀ ਹੋਈ ਹੈ, ਇਹ ਪਤਲਾ ਵਾ। ਇਸ ਦੇ ਉੱਤੇ ਨੈਕ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਨਾਲ ਲਾਉਣ ਰੱਖਾਂਗੇ। ਇਸ ਤਰੀਕੇ ਲਾਉਣ ਰੱਖ ਕੇ ਉੱਪਰ ਫਿਰ ਆਪਾਂ ਗਲੇ ਦਾ ਪੈਚ ਇਸ ਤਰ੍ਹਾਂ ਡਬਲ ਰੈਡੀਮੇਡ ਨੈਕ ਪੈਚ ਇਸ ਤਰ੍ਹਾਂ ਆਪਾਂ ਨੂੰ ਮਿਲ ਜਾਂਦੇ ਆ। ਆਪਾਂ ਪੂਰਾ ਪੈਕਟ ਹੀ ਲਿਆ ਕੇ ਰੱਖ ਲੈਂਦੇ ਆ, ਜਿਵੇਂ ਮਰਜ਼ੀ ਆਪਾਂ ਡਿਜ਼ਾਈਨ ਬਣਾਉਣੇ ਹੋਣ ਉਸ ਤਰੀਕੇ ਹੀ ਆਪਾਂ ਬਣਾ ਸਕਦੇ ਹਾਂ। ਹੁਣ ਆਪਾਂ ਇਹਨੂੰ ਦੇਖਣਾ, ਆਪਾਂ ਜਿਹੜਾ ਵੀ ਪ੍ਰੈਸ ਨਾਲ ਕੱਪੜੇ ਨਾਲ ਚਿਪਕਾਉਣਾ ਵਾ, ਜਿੱਥੇ ਸ਼ਾਈਨਿੰਗ ਆ ਉਹ ਪਾਸਾ ਆਪਾਂ ਨੀਚੇ ਰੱਖਾਂਗੇ, ਦੂਸਰਾ ਪਾਸਾ ਆਪਾਂ ਉੱਪਰ ਰੱਖਾਂਗੇ। ਇਸ ਤਰੀਕੇ ਰੱਖਾਂਗੇ ਇਹਨੂੰ। ਨੀਚੇ ਨੂੰ ਰੱਖ ਕੇ ਉੱਤੋਂ ਆਪਾਂ ਸਪੇਸ ਜਿੰਨੀ ਦੇਣੀ ਉਹਦੇ ਹਿਸਾਬ ਨਾਲ ਨਿਸ਼ਾਨੀ ਲਾਵਾਂਗੇ। ਸਾਢੇ ਪੰਜ ਦੀ ਸਪੇਸ ਦੇਵਾਂਗੇ, ਉਹਦੇ ਹਿਸਾਬ ਨਾਲ ਆਪਾਂ ਇੱਥੇ ਨਿਸ਼ਾਨੀ ਲਾ ਲੈਣੀ ਸਾਢੇ ਪੰਜ ਦੀ। ਇਸ ਤਰੀਕੇ ਹੁਣ ਆਪਾਂ ਗਲਾ ਰੱਖਣਾ ਵਾ। ਇਸ ਤਰ੍ਹਾਂ ਆਪਾਂ ਕੱਪੜੇ ਨਾਲ ਪ੍ਰੈਸ ਨਾਲ ਇਸ ਤਰੀਕੇ ਪ੍ਰੈਸ ਲਗਾਵਾਂਗੇ। ਪ੍ਰੈਸ ਕੱਪੜੇ ਤੇ ਲਗਾ ਲਵਾਂਗੇ। ਉੱਪਰ ਤੋਂ ਆਪਾਂ ਇਸ ਤਰ੍ਹਾਂ ਨੀਚੇ ਨੂੰ ਲੈ ਕੇ ਆਵਾਂਗੇ। ਉੱਪਰ ਤੋਂ ਹੀ ਆਪਾਂ ਨੀਚੇ ਨੂੰ ਲੈ ਕੇ ਆਉਣਾ, ਵਿੱਚ ਵੀ ਚੰਗੀ ਤਰ੍ਹਾਂ ਆਪਾਂ ਸੈਂਟਰ 'ਚ ਵੀ ਘੁਮਾ ਲੈਣੀ ਹੈ। ਘੁਮਾਉਣ ਤੋਂ ਬਾਅਦ ਹੁਣ ਆਪਾਂ ਅੱਧੇ ਇੰਚ ਦੀ ਸਪੇਸ ਦੇ ਕੇ ਕਟਾਈ ਕਰਾਂਗੇ। ਇਸ ਤਰ੍ਹਾਂ ਜਿਵੇਂ ਆਪਾਂ ਦੋਨਾਂ ਦੀ ਇਕੱਠੀ ਕਟਾਈ ਹੋ ਗਈ, ਨਾਲ ਹੀ ਲਾਉਣ ਦੀ ਨਾਲ ਹੀ। ਹੁਣ ਆਪਾਂ ਤੁਹਾਨੂੰ ਦੱਸਾਂਗੇ ਇਹ। ਸਭ ਤੋਂ ਪਹਿਲਾਂ ਤਾਂ ਆਪਾਂ ਇਸ ਕੱਪੜੇ ਨੂੰ ਇਸ ਤਰ੍ਹਾਂ ਉੱਪਰ ਨੂੰ ਫੋਲਡ ਕਰ ਲੈਣਾ, ਇਸ ਤਰ੍ਹਾਂ ਹੀ ਪ੍ਰੈਸ ਵੀ ਆਪਾਂ ਲਗਾ ਸਕਦੇ ਹਾਂ ਇਸ ਤਰ੍ਹਾਂ। ਜੇ ਇਸ ਤਰ੍ਹਾਂ ਪ੍ਰੈਸ ਲਗਾ ਲਈਏ ਫਿਰ ਆਪਾਂ ਨੂੰ ਉੱਪਰ ਕੱਚਾ ਕਰਨ ਦੀ ਲੋੜ ਨਹੀਂ ਪੈਂਦੀ, ਜੇ ਆਪਾਂ ਵੱਡਾ ਬਖੀਆ ਕਰਕੇ ਕੱਚਾ ਕਰਦੇ ਹਾਂ। ਇਸ ਤਰੀਕੇ ਤੋਂ ਆਪਾਂ ਕੋਨ ਹੀ ਬਣਾਉਣੀ ਹੈ।
ਸਿੱਧੇ ਪਾਸੇ ਆਪਣੇ ਵਲ ਨਹੀਂ ਆਉਣਾ ਚਾਹੀਦਾ। ਇਸ ਤਰ੍ਹਾਂ ਇੱਧਰ ਪੁੱਠੇ ਪਾਸੇ ਵਲ ਆ ਗਿਆ, ਕੋਈ ਗੱਲ ਨਹੀਂ। ਇੱਧਰੋਂ ਵੀ ਆਪਾਂ ਇਸੇ ਤਰੀਕੇ ਹੀ ਇੱਥੋਂ ਕੱਪੜਾ ਤੇ ਲਾਉਣ ਪ੍ਰੋਪਰ ਹੋਣੀ ਚਾਹੀਦੀ ਹੈ। ਕਈ ਵਾਰ ਕੀ ਹੁੰਦਾ, ਕੱਪੜਾ ਨੀਚੇ ਰਹਿ ਜਾਂਦਾ ਲੂਜ। ਕੱਪੜਾ ਲੂਜ ਨਹੀਂ ਰਹਿਣਾ ਚਾਹੀਦਾ। ਉੱਪਰ ਨੂੰ ਪੂਰਾ ਇੱਦਾਂ ਖਿੱਚ ਕੇ ਦੋਨਾਂ ਸਾਈਡਾਂ ਤੋਂ। ਇਹ ਜਿਹੜਾ ਆਪਣਾ ਕੱਪੜਾ ਹੁਣ ਇੱਥੋਂ ਨੈਕ ਤੋਂ ਜ਼ਿਆਦਾ ਆ ਗਿਆ, ਇਹਦੀ ਆਪਾਂ ਕਟਾਈ ਕਰਾਂਗੇ ਇਸ ਤਰੀਕੇ। ਇਹਦੇ ਨੈਕ ਦੀ ਜਿਹੜਾ ਸ਼ੇਪ ਬਣਿਆ, ਇਸ ਤੋਂ ਅੱਗੇ ਨਹੀਂ ਜਾਣਾ ਚਾਹੀਦਾ ਕੱਪੜਾ। ਜਿਸ ਤਰ੍ਹਾਂ ਨੈਕ ਦੀ ਸ਼ੇਪ ਆ, ਉਸ ਤਰੀਕੇ ਆਪਾਂ ਨੂੰ ਦਿਸਣਾ ਚਾਹੀਦਾ ਕੱਪੜਾ। ਇਸ ਤਰੀਕੇ ਹੁਣ ਆਪਣਾ ਪ੍ਰੋਪਰ ਦਿਸਣ ਲੱਗ ਗਿਆ ਸਿਲਾਈ ਦਾ ਕੱਪੜਾ। ਇਸ ਤਰ੍ਹਾਂ ਹੁਣ ਆਪਾਂ ਮਸ਼ੀਨ ਨਾਲ ਸਿਲਾਈ ਲਗਾਵਾਂਗੇ। ਇਸ ਤਰੀਕੇ ਹੁਣ ਆਪਾਂ ਗਲੇ ਦਾ ਪੈਚ ਜਿਹੜਾ ਸੀਗਾ ਪੁੱਠੇ ਪਾਸੇ ਅਟੈਚ ਕਰਕੇ, ਜਿਵੇਂ ਆਪਾਂ ਨਾਰਮਲੀ ਅਟੈਚ ਕਰਦੇ ਆ, ਆਪਾਂ ਪਹਿਲਾਂ ਵੀ ਕਈ ਵੀਡੀਓ ਵਿੱਚ ਤੁਹਾਨੂੰ ਦੱਸਿਆ ਹੋਇਆ ਵੀ ਇਹ ਕਿਸ ਤਰੀਕੇ ਅਟੈਚ ਕਰਨਾ। ਪੁੱਠੇ ਪਾਸੇ ਅਟੈਚ ਕਰਕੇ ਠੀਕ ਹੈ, ਇੱਥੋਂ ਸੀਨ ਲਗਾ ਕੇ ਆਪਾਂ ਵਿੱਚੋਂ ਕੱਪੜਾ ਕੱਟਤਾ ਤੇ ਇੱਥੋਂ ਆਪਾਂ ਤਿੰਨ ਕੋਨਿਆਂ ਤੋਂ ਕੱਟ ਪਾਤਾ। ਇਸ ਕਰਕੇ ਕਿ ਵੀਡੀਓ ਥੋੜ੍ਹੀ ਜਿਹੀ ਛੋਟੀ ਰਹਿ ਜਾਏਗੀ, ਵੀਡੀਓ ਜ਼ਿਆਦਾ ਲੰਬੀ ਨਾ ਬਣੇ। ਹੁਣ ਆਪਾਂ ਇਹਨੂੰ ਇਸ ਤਰੀਕੇ ਪਲਟੀ ਕਰ ਲੈਣਾ। ਕਟਾਈ ਸਿਰਫ ਆਪਾਂ ਇੱਥੋਂ ਕੀਤੀ ਹੈ ਨਾਰਮਲ। ਇਹਨੂੰ ਇਸ ਤਰ੍ਹਾਂ ਆਪਾਂ ਇਸ ਤਰੀਕੇ ਸਿੱਧੇ ਪਾਸੇ ਲੈ ਜਾਣਾ ਵਾ। ਸਿੱਧੇ ਪਾਸੇ ਲੈ ਜਾਣ ਤੋਂ ਹੁਣ ਆਪਾਂ ਇੱਥੋਂ ਇਸ ਤਰੀਕੇ ਤੁਹਾਨੂੰ ਦੱਸਾਂਗੇ। ਇੱਥੋਂ ਅੱਧੇ ਇੰਚ ਦੀ ਸਪੇਸ ਦੇ ਕੇ, ਆਹ ਆਪਣਾ ਜਿਵੇਂ ਨੈਕ ਦਿਸ ਰਿਹਾ ਪਿਆ, ਅੱਧੇ ਇੰਚ ਦੀ ਸਪੇਸ ਦੇ ਕੇ ਜਿਵੇਂ ਨੈਕ ਦੀ ਸ਼ੇਪ ਹੈ ਉਸੇ ਤਰੀਕੇ ਹੀ ਆਪਾਂ ਇਹਦੀ ਕਟਾਈ ਕਰਾਂਗੇ। ਇਹ ਹੈਗਾ ਆਪਣਾ ਹੁਣ ਮਤਲਬ ਵਿਚਲਾ ਕੱਪੜਾ ਹੈ, ਇਹਦੀ ਕਟਾਈ ਕਰਨ ਦਾ ਡਰਾ। ਹੁਣ ਆਪਾਂ ਇੱਥੋਂ ਥੋੜ੍ਹਾ ਜਿਹਾ ਇਸ ਤਰੀਕੇ ਫੜ ਕੇ ਮਾੜਾ ਜਿਹਾ ਕੱਟ ਪਾ ਲਾਂਗੇ। ਇਸ ਤਰੀਕੇ ਹੁਣ ਆਪਾਂ ਇਹਨੂੰ ਜਿਵੇਂ ਪੈਚ ਦੀ ਸ਼ੇਪ ਹੈ, ਉਸੇ ਤਰੀਕੇ ਹੀ ਆਪਾਂ ਕਟਾਈ ਕਰਨੀ ਹੈ ਇਹਦੀ ਕੱਪੜੇ ਦੀ। ਹੱਥ 'ਚ ਫੜ ਕੇ ਤਾਂ ਕਰਦੇ ਆਪਾਂ ਕਿ ਨੀਚੇ ਆਪਣਾ ਕਮੀਜ਼ ਦਾ ਕੱਪੜਾ ਜਿਹੜਾ ਉਹ ਨਾ ਕੱਟ ਹੋਵੇ। ਕੱਟਣ ਤੋਂ ਬਾਅਦ ਹੁਣ ਆਪਾਂ ਜਿੱਥੇ ਤੱਕ ਆਪਣੀ ਆਹ ਇੱਥੋਂ ਸਿੱਧਾ ਆਪਾਂ ਕੱਟ ਪਾ ਲਾਂਗੇ ਇਸ ਤਰੀਕੇ। ਇਹ ਕੋਨੇ ਤੋਂ ਆਪਾਂ ਜਿਵੇਂ ਦੂਸਰੇ ਗਲੇ ਦਾ ਕੱਪੜਾ ਕੱਟਿਆ ਸੀਗਾ, ਇੱਥੋਂ ਕੋਨੇ ਤੋਂ ਆਪਾਂ ਕੱਪੜਾ ਕੱਟ ਦੇਵਾਂਗੇ ਤਿੰਨਾਂ ਕੋਨਿਆਂ ਤੋਂ। ਇਸੇ ਤਰੀਕੇ ਹੀ ਆਪਾਂ ਇੱਥੋਂ ਕੱਟ ਦੇਣਾ ਹੈ। ਤਿੰਨਾਂ ਕੋਨੇ ਤੋਂ ਕੱਪੜਾ ਕੱਟਤਾ। ਹੁਣ ਆਪਾਂ ਇਸ ਤਰ੍ਹਾਂ ਇਸ ਤਰੀਕੇ ਇੱਥੋਂ ਆਪਾਂ ਇੱਧਰੋਂ ਕੱਪੜਾ ਕੱਟਣ ਵਾਲਾ ਆਪਣਾ ਇਹ ਵੀ ਕੱਪੜਾ ਕੱਟਾਂਗੇ। ਨੇੜੇ ਤੱਕ ਆਪਾਂ ਕੱਟ ਪਾ ਲੈਣਾ। ਕੱਟ ਧਿਆਨ ਨਾਲ ਪਾਣਾ ਵੀ ਜ਼ਿਆਦਾ ਨਾ ਕੱਟ ਪੈ ਜਾਵੇ। ਇੱਧਰ ਵੀ ਸਭ ਤੋਂ ਪਹਿਲਾਂ ਹੁਣ ਆਪਾਂ ਇੱਥੋਂ ਤਰੀਕੇ ਹੁਣ ਆਪਾਂ ਸਵਾਰਾ ਇਹਨੂੰ ਨੈਕ ਨੂੰ ਸਵਾਰਾ ਕਰਕੇ ਇੱਥੋਂ ਆਪਾਂ ਲੈਂਥ ਦੇ ਹਿਸਾਬ ਨਾਲ ਅਟੈਚ ਕਰਕੇ ਸੈਂਟਰ ਨਾਲ ਸੈਂਟਰ, ਇੱਥੇ ਆਪਾਂ ਸੂਈ ਵੀ ਲਗਾ ਸਕਦੇ ਸੀਗੇ ਤੇ ਆਪਾਂ ਕੱਚੀ ਸੀਨ ਲਾਣੀ ਉਹ ਵੀ ਲਗਾ ਲੈਣੀ। ਇਸ ਤਰ੍ਹਾਂ ਸੂਈ ਲਾ ਲਈਏ ਵੀ ਸੈਂਟਰ ਜਿਹੜਾ ਪ੍ਰੋਪਰ ਸਿੱਧਾ ਰਵੇ, ਵੀ ਇਹ ਟੇਢਾ ਨਾ ਹੋਵੇ। ਇਸ ਤਰ੍ਹਾਂ ਹੁਣ ਆਪਾਂ ਇਹ ਵਾਲੀ ਲੈਸ ਇਹਦੇ ਨੀਚੇ ਲਗਾਵਾਂਗੇ। ਨੀਚੇ ਲਗਾਉਣਗੇ, ਧਿਆਨ ਰੱਖਣਾ ਜਿਹੜਾ ਆਪਣਾ ਇਹ ਵਾਲਾ ਕੱਪੜਾ ਵਾ ਇੱਦਾਂ ਨੀਚੇ ਵਾਲਾ ਨੀਚੇ ਰਵੇ, ਉੱਪਰ ਵਾਲਾ ਉੱਪਰ ਰਵੇ। ਵਿੱਚ ਆਪਾਂ ਲੈਸ ਦੇ ਕੇ ਇਸ ਤਰ੍ਹਾਂ ਆਪਾਂ ਹੁਣ ਕੱਪੜਾ ਵੀ ਸਵਾਰਾ ਕਰਨਾ। ਇਧਰੋਂ ਆਪਣੇ ਨੀਚੇ ਤੋਂ ਕੱਪੜਾ ਨਾ, ਇਧਰੋਂ ਕੱਪੜਾ ਨਹੀਂ ਦਿਸਣਾ ਚਾਹੀਦਾ, ਪ੍ਰੋਪਰ ਸੀਨ ਜਿਹੜੀ ਸਿੱਧੀ ਹੋਣੀ ਚਾਹੀਦੀ ਹੈ। ਇਹ ਵਾਲੀ ਹੈ, ਇਹਨੂੰ ਆਪਾਂ ਨੀਚੇ ਦਾ ਦੇਣਾ। ਆਪਾਂ ਬਾਹਰ ਲੁੱਕ ਇੱਕੋ ਜਿਹੀ ਵਿਖਾਣੀ ਹੈ। ਇਸ ਤਰੀਕੇ ਆਪਾਂ ਇੱਥੋਂ ਸਿਰੇ ਤੱਕ ਲੈ ਕੇ ਜਾਣੀ ਹੈ। ਇੱਦਾਂ ਆਪਾਂ ਇਹਨੂੰ ਸਿੱਧਾ ਕੱਪੜੇ ਨੂੰ ਕਰ ਲੈਣਾ, ਕੱਪੜੇ ਦੇ ਵਿੱਚ ਵਲ ਨਾ ਆਵੇ ਕੋਈ ਵੀ।
ਇਸ ਤਰ੍ਹਾਂ ਜਿਵੇਂ ਇੱਥੋਂ ਨੈਕ ਦੀ ਸ਼ੇਪ ਬਣੀ ਹੋਈ ਹੈ, ਉਸੇ ਤਰੀਕੇ ਹੀ ਆਪਾਂ ਸ਼ੇਪ ਇੱਥੋਂ ਦੇਵਾਂਗੇ। ਕੱਪੜੇ ਨੂੰ ਵੀ ਪੂਰਾ ਖਿੱਚ ਲੈਣਾ ਹੈ, ਕੱਪੜਾ ਲੂਜ਼ ਨਾ ਰਵੇ, ਨਾ ਜ਼ਿਆਦਾ ਖਿੱਚਿਆ ਜਾਵੇ। ਇੱਥੋਂ ਜਦੋਂ ਆਪਾਂ ਲੈਸ ਨੂੰ ਘੁਮਾਉਣਾ ਵੇ, ਸੂਈ ਜਿਹੜੀ ਆਪਣੀ ਧਿਆਨ ਹੋਣਾ ਚਾਹੀਦਾ ਨੀਚੇ ਹੋਣੀ ਚਾਹੀਦੀ ਹੈ, ਉੱਪਰ ਨਾ ਹੋਵੇ। ਨੀਚੇ ਸੂਈ ਹੋਣ ਨਾਲ ਲੈਸ ਜਿਹੜੀ ਆਪਾਂ ਥੱਲੇ ਸੂਈ ਦੇ ਵਿੱਚ ਨਾਲ ਅਟੈਚ ਆ, ਇਸ ਕਰਕੇ ਲੈਸ ਦੀ ਸ਼ੇਪ ਜਿਹੜੀ ਹੈ ਸਹੀ ਰਹੇਗੀ। ਇੱਥੋਂ ਸਵਾਰਾ ਕਰ ਲੈਣਾ ਆਪਣਾ ਕੱਪੜਾ, ਗਲਾ ਵਗੈਰਾ ਸਾਰਾ। ਹੁਣ ਆਪਾਂ ਇੱਥੋਂ ਸੂਈ ਨਿਕਾਲ ਦੇਵਾਂਗੇ। ਇੱਥੋਂ ਆ ਵੀ ਆਪਾਂ ਸਾਰਾ ਸਹੀ ਰੱਖਣਾ ਹੈ। ਸੂਈ ਥੋੜ੍ਹੀ ਜਿਹੀ ਸੀਣ ਅੱਗੇ ਤਾਂ ਪਿੱਛੇ ਆਪਾਂ ਇੱਥੇ ਵੀ ਉਹੀ ਧਿਆਨ ਰੱਖਣਾ ਆਪਣੇ ਵੀ ਸੂਈ ਨੀਚੇ ਹੋਈ ਤੇ ਹੀ ਚੱਕਣਾ ਹੈ। ਇੱਥੋਂ ਵੀ ਆਪਾਂ ਸਵਾਰਾ ਕਰ ਲੈਣਾ ਕੱਪੜਾ ਆਪਣਾ, ਇਹਦੇ ਵਿੱਚ ਕੱਪੜਾ ਫੁੱਲੇ ਨਾ। ਚਾਰ ਚੁਫੇਰੇ ਲੱਗ ਚੁੱਕੀ ਹੈ। ਹੁਣ ਆਪਾਂ ਲੈਸ ਇੱਥੇ ਲਾਣੀ ਦੱਸਾਂਗੇ ਤੁਹਾਨੂੰ। ਜਿਵੇਂ ਆਪਾਂ ਇਹਦੇ ਵਿੱਚੋਂ ਕੱਪੜਾ ਕੱਢ ਲਿਆ ਸੀਗਾ, ਇਸ ਤਰੀਕੇ ਇਹਦੇ ਵਿੱਚ ਲੈਸ ਦੇ ਕੇ ਨਾਲੇ ਆਪਾਂ ਲੈਸ ਲਾਈ ਜਾਵਾਂਗੇ, ਨਾਲੇ ਇਹਨੂੰ ਫੋਲਡ ਕਰੀ ਜਾਵਾਂਗੇ। ਇਸ ਤਰੀਕੇ ਆਪਾਂ ਬਾਜ ਦੀ ਹੈਲਪ ਲੈ ਲਾਂਗੇ। ਅੱਧਾ ਕੁ ਇੰਚ ਲੈਸ ਬੇਸ਼ੱਕ ਆਪਣੇ ਅੰਦਰ ਚਲ ਜਾਵੇ। ਜਿੰਨੀ ਲੈਸ ਆਪਣੀ ਉਧਰੋਂ ਦਿਸਦੀ ਉਨੀ ਹੀ ਆਪਾਂ ਇਧਰੋਂ ਦਿਖਾਵਾਂਗੇ। ਇਹ ਤੇ ਥੋੜ੍ਹੀ ਜਿਹੀ ਮੁਸ਼ਕਲ ਆਉਂਦੀ ਲਗਾਉਣ ਲੱਗੇ ਹਾਂ। ਇਸੇ ਤਰੀਕੇ ਦੀ ਸਾਰੀ ਆਪਾਂ ਘੁਮਾਉਣੀ ਹੈ ਲੈਸ।
ਇਸ ਤਰੀਕੇ ਹੁਣ ਆਪਾਂ ਸਾਰੇ ਇਸ ਤਰ੍ਹਾਂ ਆਪਾਂ ਬਾਜ ਦੀ ਵੈਸੇ ਨਾਲ ਹੈਲਪ ਲੈ ਕੇ ਕੱਪੜੇ ਨੂੰ ਅੰਦਰ ਫੋਲਡ ਕਰਕੇ ਸੀਨ ਲਗਾ ਦੇਣੀ। ਇੱਥੋਂ ਆਪਾਂ ਥੋੜ੍ਹੀ ਨਾਪ ਕੇ ਇਹਦੇ ਹਿਸਾਬ ਨਾਲ ਕੱਟ ਲੈਂਦੇ ਹਾਂ। ਆਪਾਂ ਨੀਚੇ ਲਿਜਾਣ ਵਾਸਤੇ ਥੋੜ੍ਹੀ ਵੱਧ ਹੀ ਕੱਟਾਂਗੇ। ਇਸ ਤਰੀਕੇ ਲੈਸ ਨੂੰ ਇੱਥੇ ਨੀਚੇ ਲੈ ਕੇ ਜਾਣਾ ਪ੍ਰੋਪਰ, ਵਲ ਨਹੀਂ ਆਉਣਾ ਚਾਹੀਦਾ ਵਿੱਚ, ਲੈਸ ਸਿੱਧੀ ਜਾਵੇ। ਇੱਥੋਂ ਹੁਣ ਆਪਾਂ ਘੁਮਾ ਕੇ ਇੱਧਰ ਨੂੰ ਇੱਕ ਆਪਣਾ ਜਿਹੜਾ ਅੰਦਰ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ। ਲੈਸ ਜਿਹੜੀ ਲੈਸ ਦਾ ਵੀ ਵਲ ਨਹੀਂ ਪੈਣਾ ਚਾਹੀਦਾ, ਪੱਤੀਆਂ ਸੇਮ ਪ੍ਰੋਪਰ ਹੋਣ। ਨੀਚੇ ਤੋਂ ਕੱਪੜਾ ਸਵਾਰਾ ਕਰ ਲਓ। ਜਿਵੇਂ ਇਸ ਤਰ੍ਹਾਂ ਆਪਾਂ ਸੈਂਟਰ ਦੀ ਸ਼ੇਪ ਆ ਗਈ, ਉਸੇ ਤਰ੍ਹਾਂ ਹੀ ਆਪਾਂ ਨੀਚੇ ਨੂੰ ਇਸ ਤਰ੍ਹਾਂ ਕੱਪੜੇ ਨੂੰ ਫੋਲਡ ਕਰ ਲੈਣਾ। ਜਿਹੜਾ ਕੱਪੜਾ ਮੱਟ ਫੁੱਲਦਾ ਉਹਨੂੰ ਇਸ ਤਰੀਕੇ ਦਾਬ ਦੇ ਲਓ। ਤੁਹਾਨੂੰ ਮੋੜਨਾ ਤੇ ਸੂਈ ਨੀਚੇ ਰੱਖ ਕੇ ਇਸ ਤਰੀਕੇ ਆਪਾਂ ਇੱਧਰ ਮੋੜਨਾ। ਨੀਚੇ ਇੱਥੇ ਆਪਣੇ ਪੈਰ ਆ ਜਾਂਦੇ, ਮਸ਼ੀਨ ਦੇ ਪੈਰ ਆ ਜਾਂਦੇ, ਇਸ ਕਰਕੇ ਆਪਣਾ ਹੱਥ ਨਹੀਂ ਜਾ ਸਕਦਾ। ਆਪਾਂ ਇਸ ਤਰ੍ਹਾਂ ਬਾਜ ਦੀ ਵਰਤੋਂ ਕਰ ਸਕਦੇ ਹਾਂ। ਇਸ ਤਰੀਕੇ ਆਪਣਾ ਥੋੜ੍ਹਾ ਜਿਹਾ ਹੁਣ ਇੱਥੋਂ ਕੱਟ ਲੱਗੇਗਾ, ਆਪਣਾ ਡਿਜ਼ਾਈਨ ਇੱਥੇ ਆ ਗਿਆ, ਕੱਪੜਾ ਇੱਥੇ ਤੱਕ ਥੋੜ੍ਹਾ ਇੱਥੋਂ ਕੱਟ ਲਾ ਕੇ ਇਹ ਨੀਚੇ ਨੂੰ ਫੋਲਡ ਕਰਕੇ ਜੋ ਫਾਲਤੂ ਲੈਸ ਕੱਟ ਦੇਵਾਂਗੇ, ਕੱਟ ਕੇ ਇਹਨੂੰ ਜਾਂ ਪ੍ਰੋਪਰ ਪ੍ਰੋਪਰ ਲੱਗ ਚੁੱਕੀ ਹੈ। ਨੀਚੇ ਵਾਲੇ ਸਾਰਾ ਆਪਣਾ ਡਿਜ਼ਾਈਨ ਬਣ ਗਿਆ। ਹੁਣ ਆਪਾਂ ਇੱਥੋਂ ਲੈਸ ਲਗਾਵਾਂਗੇ ਅਗਲੇ ਪਾਸੇ ਨੈਕ ਦੇ, ਇਸ ਤਰ੍ਹਾਂ ਨੀਚੇ ਧਰ ਕੇ ਲੈਸ ਉੱਪਰ ਸੀਨ।
ਸ਼ੇਪ ਹੋਣੀ ਜਿੱਥੋਂ ਤੱਕ ਸੂਈ ਨੀਚੇ ਰੱਖ ਕੇ ਫਿਰ ਆਪਾਂ ਇੱਧਰ ਨੂੰ ਫੋਲਡ ਕਰਨਾ। ਇਹ ਕੱਪੜਾ ਅੱਗੇ ਨੂੰ ਹੋਵੇ ਥੋੜਾ, ਉਹਨੂੰ ਸੂਈ ਤਾਂ ਪਿੱਛੇ ਨੂੰ ਕਰ ਦਿਓ। ਇਸ ਤਰੀਕੇ ਹੁਣ ਆਪਣੀ ਲੈਸ ਲੱਗ ਚੁੱਕੀ ਹੈ। ਜਿਸ ਤਰ੍ਹਾਂ ਆਪਣੇ ਨੀਚੇ ਇਹਦੇ ਵਰਕ ਹੋਇਆ ਹੋਇਆ, ਉੱਪਰ ਨੈਕ ਜਿਹੜਾ ਵਾ ਇਹ ਬਿਲਕੁਲ ਸਾਫ਼ ਸੀਗਾ, ਸਿੰਪਲ ਕੱਪੜਾ ਸੀਗਾ, ਇਸ ਕਰਕੇ ਆਪਾਂ ਨੀਚੇ ਵਰਕ ਹੋਇਆ ਹੋਇਆ ਤੇ ਨੈਕ ਆਪਾਂ ਫੈਂਸੀ ਬਣਾ ਲਿਆ। ਇਸ ਤਰੀਕੇ ਤੁਸੀਂ ਵੀ ਸਿੰਪਲ ਹੋਏ ਤਾਂ ਇਸ ਤਰ੍ਹਾਂ ਰੈਡੀਮੇਡ ਪੈਚ ਪਾ ਕੇ ਵੀ ਆਪਾਂ ਫੈਂਸੀ ਬਣਾ ਸਕਦੇ ਹਾਂ। ਵੈਸੇ ਆਪਾਂ ਪੇਸਟਿੰਗ ਪੇਪਰ ਤੇ ਆਪ ਖੁਦ ਕਟਾਈ ਕਰਕੇ ਵੀ ਤਿਆਰ ਕਰਦੇ ਹਾਂ ਤੇ ਇਸ ਤਰੀਕੇ ਵੀ ਡਿਜ਼ਾਈਨ ਆਪਾਂ ਬਣਾ ਸਕਦੇ ਹਾਂ। ਇਹ ਆਪਣੀ ਹਿੰਮਤ ਆ, ਆਪਾਂ ਕਿਸ ਤਰੀਕੇ ਤਿਆਰ ਕਰਨਾ।